ਰੀਸੈਂਟਲੀ ਕੁਝ ਕੰਪਲੇਂਟਸ ਆਈ ਸੀ ਕਿ ਅਬਾਊਟ ਦੀ ਸਟੋਲਨ ਜਿਹੜੇ ਟੂ व्हीਲਰਸ ਹੈ ਜਿਵੇਂ ਕਿ ਐਕਟਿਵਾ ਐਂਡ ਬਾਈਕਸ ਉਹਦੇ ਤੇ ਤੁਰੰਤ ਕਾਰਵਾਈ ਕਰਦੇ ਹੋਏ ਪੁਲਿਸ ਸਟੇਸ਼ਨ ਸਿਵਲ ਲਾਈਨ ਨੇ ਆਪਣੀ ਟੀਮ ਡਿਪਲੋਏ ਕੀਤੀ ਤਾਂ ਇੱਕ ਐਫਆਈਆਰ ਰਜਿਸਟਰ ਕੀਤੀ ਨੰਬਰ 217 212 2025 ਨੂੰ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਅੰਡਰ ਦੀ ਗਾਈਡੈਂਸ ਆਫ ਆਨਰੇਬਲ ਸੀਪੀ ਅਮ੍ਰਿਤਸਰ ਸਾਨੂੰ ਇਹਦੇ ਵਿੱਚ ਇੱਕ ਮੇਜਰ ਸਕਸੈਸ ਮਿਲਿਆ ਜਦੋਂ ਕਿ ਅਸੀਂ ਇਸ ਨੈਟਵਰਕ ਨੂੰ ਬਰਸਟ ਕੀਤਾ ਇਦੇ ਵਿੱਚ ਅਸੀਂ ਮੇਨ ਅਕਿਊਜ਼ਡ ਜਿਹੜਾ ਚੋਰੀ ਨੂੰ ਅੰਜਾਮ ਦਿੰਦਾ ਸੀ ਲਖਵਿੰਦਰ ਸਿੰਘ ਉਰਫ ਲੱਕੀ ਨੂੰ ਫੜਿਆ ਜੋ ਕਿ ਲੋਪੋਕੇ ਦਾ ਰਹਿਣ ਵਾਲਾ ਤੇ ਇਹਦੇ ਨਾਲ ਸਾਨੂੰ ਅੱਗੇ ਦਾ ਜਿਹਨੂੰ ਇਹ ਵੇਚਦਾ ਸੀਗਾ ਜਿਹਦੇ ਥਰੂ ਇਹ ਸਾਰੀ ਸੇਲਿੰਗ ਹੁੰਦੀ ਸੀ ਉਸ ਮੇਨ ਅਕਿਊਜ਼ ਨੂੰ ਵੀ ਅਸੀਂ ਫੜਨ ਚ ਸਕਸੈਸਫੁਲ ਹੋਏ ਜਿਹਦਾ ਨਾਮ ਬਲਜੀਤ ਸਿੰਘ ਉਰਫ ਰਾਜਾ ਹੈ ਇਹ ਵੀ ਉਸੀ ਸਾਈਡ ਦਾ ਰਹਿਣ ਵਾਲਾ ਹੈ ਜੀ ਤੇ ਇਹਦੇ ਤੋਂ ਜਦੋਂ ਫਰਦਰ ਅਸੀਂ ਇੰਟਰੋਗੇਸ਼ਨ ਕੀਤੀ ਤੇ ਪੁੱਛਿਆ ਤਾ ਸਾਨੂੰ ਰਿਕਵਰੀ ਦੇ ਵਿੱਚ ਟੋਟਲ 2 ਮੋਰ ਮੋਟਰਸਾਈਕਲਸ ਤੇ 6 ਐਕਟਿਵਾ ਟੋਟਲ ਸਾਨੂੰ ਬਰਾਮਦ ਹੋਏ 8 ਵੀਕੀਕਲਸ ਵਾਰ ਰਿਕਵਰਡ ਫਰਮ ਹਿਮ ਮੈਂ ਦੱਸਣਾ ਚਾਹਾਂਗਾ ਕਿ ਲਖਵਿੰਦਰ ਸਿੰਘ ਤੇ ਆਲਰੈਡੀ ਇੱਕ ਮੁਕਦਮਾ ਹੈਗਾ 244 ਇਸਲਾਮਾਬਾਦ ਥਾਣੇ ਦਾ ਤੇ ਇਹ ਕ੍ਰਾਈਮ ਨੂੰ ਪਹਿਲਾਂ ਵੀ ਅੰਜਾਮ ਦੇ ਚੁੱਕਿਆ ਤੇ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਵੀ ਆਰ ਹੇਅਰ ਤਾਂਕੀ ਇੱਕ ਥੈਫਟ ਫਰੀ ਇੱਕ ਸੇਫ এনवायरमेंट ਤਾਂਕੀ ਸਾਰਿਆਂ ਲਈ ਪਬਲਿਕ ਸੇਫਟੀ ਐਂਡ ਸਿਕਿਉਰਿਟੀ ਨੂੰ ਅਸੀਂ ਇਨਸ਼ੋਰ ਕਰ ਸਕੀਏ ਥੈਂਕ ਯੂ एवरीवन